ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦੇ ਨਾਲ ਜਿੱਥੇ ਤੁਸੀਂ ਸਾਰੇ ਜਾਣੂ ਹੋ, ਉਸ ਦੇ ਵਿੱਚ ਇਹ ਵੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਜਿਸ ਧਰਤੀ ਨੂੰ ਅਸੀਂ ਖਾਲਸੇ ਦਾ ਆਪਣਾ ਘਰ ਮੰਨਦੇ ਹਾਂ, ਉਸ ਦੀ ਸਥਾਪਨਾ ਕਿਵੇਂ ਹੋਈ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਵੱਲੋਂ ਵਸਾਏ Sri Anandpur Sahib ਦੀ ਅਸਲ ਦੇ ਵਿੱਚ ਕਹਾਣੀ ਕੀ ਹੈ। ਅਸੀਂ ਹਿਮਾਚਲ ਦੇ ਬਿਲਾਸਪੁਰ ਦੇ ਵਿੱਚ ਹਾਂ। ਬਿਲਾਸਪੁਰ ਤੋਂ ਇਹ ਕਹਾਣੀ ਸ਼ੁਰੂ ਹੁੰਦੀ ਹੈ। ਇੱਥੋਂ ਦੀ ਬਹੁਤ ਵੱਡੀ ਵਿਰਾਸਤ ਹੈ। ਬਿਲਾਸਪੁਰ ਦੇ ਰਾਜੇ ਤਾਰਾ ਚੰਦ ਦਾ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਕੀ ਰਿਸ਼ਤਾ ਸੀ, ਉਹਨਾਂ ਦੇ ਪੁੱਤਰ ਦਾ ਕਿਸ ਤਰ੍ਹਾਂ ਦੇ ਨਾਲ ਰਿਸ਼ਤਾ ਰਹਿੰਦਾ ਹੈ ਔਰ ਉਹਨਾਂ ਦੇ ਪੁੱਤਰ ਦੀ ਧਰਮ ਪਤਨੀ ਮਹਾਰਾਣੀ ਚੰਪਾ ਕਿਵੇਂ ਗੁਰੂ ਸਾਹਿਬ ਨੂੰ ਇਹ ਬੇਨਤੀ ਕਰਦੀ ਹੈ ਕਿ ਇੱਕ ਨਗਰੀ ਵਸਾਓ, ਇਸ ਕਹਾਣੀ ਬਾਰੇ ਅੱਜ ਤੁਹਾਨੂੰ ਅਸੀਂ ਦੱਸਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sri Anandpur Sahib ਦੀ ਧਰਤੀ ਜੋ ਖਾਲਸਾ ਪੰਥ ਦੀ ਜਨਮ ਭੂਮੀ ਹੈ ਤੇ ਸਿੱਖਾਂ ਦਾ ਆਪਣਾ ਘਰ ਹੈ। ਜਦੋਂ ਅਸੀਂ ਬੈਕ ਵਿੱਚ ਜਾਈਏ, ਇਹਦੇ ਪਿਛੋਕੜ ਵਿੱਚ ਜਾਈਏ, ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਉਹ ਸਭ ਤੋਂ ਪਹਿਲਾਂ ਇਸ ਪਵਿੱਤਰ ਧਰਤੀ ਤੇ ਉਹਨਾਂ ਨੇ ਇੱਥੋਂ ਦੀ ਮੋੜੀ ਗੱਡੀ ਤੇ ਭਾਈ ਗੁਰਦਿੱਤਾ ਜੀ, ਜੋ ਬਾਬਾ ਬੁੱਢਾ ਸਾਹਿਬ ਜੀ ਦੇ ਰਿਸ਼ਤੇ 'ਚ ਪੜਪੋਤੇ ਸਨ, ਉਹਨਾਂ ਨੇ ਇਸ ਮੋੜੀ ਗੱਡਣ ਵੇਲੇ ਅਰਦਾਸ ਕੀਤੀ। ਕਾਰਨ ਇਹ ਬਣਿਆ ਕਿ ਜੋ ਕਿ ਇੱਥੋਂ ਦਾ ਰਾਜਾ ਸੀ ਔਰ ਤਾਰਾ ਚੰਦ, ਜਿਹਨੂੰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਗਵਾਲੀਅਰ ਦੇ ਕਿਲ੍ਹੇ 'ਚੋਂ ਰਿਹਾ ਕਰਵਾਇਆ ਸੀ, ਤੇ ਉਹ ਅਹਿਸਾਨ ਤੋਂ ਬਾਅਦ ਜੋ ਤਾਰਾ ਚੰਦ ਸੀ ਉਹਦਾ ਪੁੱਤਰ ਦੀਪ ਚੰਦ, ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਕੁਝ ਨੇੜੇ ਹੋਇਆ। ਔਰ ਜਦੋਂ ਉਸ ਦੀਪ ਚੰਦ ਦੀ ਮੌਤ ਹੋਈ ਤੇ ਉਹਦੀ ਜਿਹੜੀ ਘਰਵਾਲੀ ਸੀ ਰਾਣੀ ਚੰਪਾ, ਉਹ ਵਿਧਵਾ ਹੋ ਗਈ ਤੇ ਸਤਿਗੁਰੂ ਮਹਾਰਾਜ ਉਹਨੂੰ ਧੀਰਜ ਦੇਣ ਵਾਸਤੇ ਉਹਦੀ ਰਿਆਸਤ ਦੇ ਵਿੱਚ ਆਉਂਦੇ ਨੇ। ਸਤਿਗੁਰੂ ਨੇ ਦਿਲਾਸਾ ਦਿੱਤਾ। ਉਹਨੇ ਹੱਥ ਜੋੜ ਕੇ ਬੇਨਤੀ ਕੀਤੀ ਵੀ ਮਹਾਰਾਜ ਕਿਰਪਾ ਕਰੋ, ਤੁਸੀਂ ਦਿਲਾਸਾ ਦਿੱਤਾ, ਮੇਰਾ ਬਹੁਤ ਮਨ ਬੱਝਾ ਵਾ, ਤੇ ਕਿਰਪਾ ਕਰੋ ਤੁਸੀਂ ਮੇਰੇ ਕੋਲੇ ਜੋ ਵੀ ਰਿਆਸਤ ਹੈ ਇਹ ਤੁਹਾਡੀ ਦਿੱਤੀ ਹੋਈ ਹੈ, ਤੁਹਾਡੀ ਬਖਸ਼ੀ ਹੋਈ ਹੈ, ਇਸ ਰਿਆਸਤ ਦੇ ਵਿੱਚ ਕੋਈ ਸੋਹਣਾ ਨਗਰ ਵਸਾਓ। ਹਜੂਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਜਵਾਬ ਸੀ ਵੀ ਰਾਣੀ ਜੀ ਨਗਰ ਵਸਾਵਾਂਗੇ, ਪਰ ਉਹ ਜਗ੍ਹਾ ਅਸੀਂ ਮੁੱਲ ਖਰੀਦਾਂਗੇ। ਮਹਾਰਾਜ ਨੇ ਫਿਰ ਜਦੋਂ ਅਸੀਂ ਪੁਰਾਣੇ ਗ੍ਰੰਥ ਪੜ੍ਹਦੇ ਹਾਂ ਤੇ ਤਿੰਨ ਪਿੰਡਾਂ ਦੀ ਜਿਹੜੀ ਜੀ ਸਤਿਗੁਰੂ ਜੀ ਨੇ ਫਿਰ ਇਹ ਤਿੰਨ ਪਿੰਡਾਂ ਦੀ ਜ਼ਮੀਨ ਜਿਹੜੀ ਇਹ ਲਈ ਤੇ ਇੱਥੇ ਫਿਰ ਮੋੜੀ ਗੱਡੀ ਪਿੰਡ ਮਟੌਰ, ਮਾਖੋਵਾਲ ਤੇ ਸਹੋਤਾ।
ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਜਦੋਂ ਫਿਰ ਇਹ ਨਗਰ ਵਸਾਇਆ, ਤੇ ਜਦੋਂ ਵੀ ਪੁਰਾਤਨ ਸਮੇਂ ਦਾ ਅਸੀਂ ਇਤਿਹਾਸ ਪੜ੍ਹਦੇ ਹਾਂ, ਜਦੋਂ ਨਗਰ ਵਸਾਏ ਜਾਂਦੇ ਨੇ, ਉੱਥੇ ਦੋ ਚੀਜ਼ਾਂ ਨੂੰ ਮੁੱਖ ਰੱਖ ਕੇ ਮਹਾਰਾਜ ਨੇ ਇਹ ਨਗਰ ਵਸਾਇਆ। ਇੱਕ ਤਾਂ ਸਤਲੁਜ ਦਾ ਕੰਢਾ, ਵੀ ਜਿੰਨੇ ਵੀ ਪੁਰਾਤਨ ਨਗਰ ਤੁਸੀਂ ਕਰਤਾਰਪੁਰ ਤੋਂ ਸ਼ੁਰੂ ਹੋ ਜਾਓ, ਰਾਵੀ ਦੇ ਕੰਢੇ, ਗੋਇੰਦਵਾਲ ਸਾਹਿਬ ਬਿਆਸਾ ਦੇ ਕੰਢੇ, ਇਸੇ ਤਰ੍ਹਾਂ ਕੀਰਤਪੁਰ ਸਾਹਿਬ ਤੇ ਅਨੰਦਪੁਰ ਸਾਹਿਬ, ਚੱਕ ਨਾਨਕੀ ਜਿਹਦਾ ਨਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਮਾਤਾ ਜੀ ਦੇ ਨਾਂ ਤੇ ਰੱਖਿਆ ਸੀ, ਇਹ ਵੀ ਸਤਲੁਜ ਦੇ ਕੰਢੇ। ਤੇ ਇੱਕ ਤਾਂ ਪਾਣੀ ਦੀ ਲੋੜ ਨੂੰ ਮੁੱਖ ਰੱਖ ਕੇ, ਤੇ ਦੂਸਰਾ ਇਹ ਖੂਬਸੂਰਤ ਇਲਾਕਾ ਜਿੱਥੇ ਪਹਾੜੀਆਂ ਦੇ ਵਿੱਚ ਇਹ ਸੋਹਣਾ ਦ੍ਰਿਸ਼ ਘਿਰਿਆ ਹੋਇਆ ਇਲਾਕਾ ਸੀ, ਕਿਉਂਕਿ ਗੁਰੂ ਸਾਹਿਬ ਨੂੰ ਪਤਾ ਸੀ ਮਹਾਰਾਜ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਕੁਝ ਇੱਥੇ ਵਾਪਰਨਾ ਹੈ, ਤੇ ਉਹਦੇ ਲਈ ਫਿਰ ਜੰਗਾਂ ਯੁੱਧਾਂ ਦੇ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਬਾਅਦ ਵਿੱਚ ਗੁਰਤਾ ਗੱਦੀ ਤੇ ਬਹਿੰਦੇ, ਤੇ ਆਪਾਂ ਇਤਿਹਾਸ ਪੜ੍ਹਿਆ ਕਿ ਕਿਵੇਂ ਇੱਥੇ ਫਿਰ 22 ਧਾਰ ਦੇ ਰਾਜੇ ਵੀ ਸਤਿਗੁਰੂ ਜੀ ਦੇ ਕੋਲ ਚੜ੍ਹਾਈ ਕਰਕੇ ਮਹਾਰਾਜ ਤੇ ਆਉਂਦੇ ਰਹੇ, ਔਰੰਗਜ਼ੇਬ ਦੀਆਂ ਫੌਜਾਂ ਆਉਂਦੀਆਂ ਰਹੀਆਂ, ਔਰ ਉਹ ਸਾਰਾ ਕੁਝ ਭਵਿੱਖ ਨੂੰ ਮੁੱਖ ਰੱਖ ਕੇ ਆਉਣ ਵਾਲੇ ਸਮੇਂ ਨੂੰ, ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਫਿਰ ਇੱਥੇ ਸੋਹਣਾ ਰਮਣੀਕ ਪਹਾੜੀਆਂ ਦੇ ਵਿੱਚ ਇਹ ਨਗਰ ਵਸਾਇਆ। ਔਰ ਇਹਦਾ ਨਾਂ ਪਹਿਲਾਂ ਮਾਖੋਵਾਲ, ਜਿਵੇਂ ਇਤਿਹਾਸ ਵਿੱਚ ਆਉਂਦਾ ਵੀ ਮਾਖੋ ਨਾਂ ਦਾ ਕੋਈ ਦੈਂਤ ਸੀ, ਲੋਕਾਂ 'ਚ ਬੜਾ ਸਹਿਮ ਸੀ, ਬੜਾ ਡਰ ਸੀ। ਤੋ ਜਿੱਥੇ ਸਤਿਗੁਰੂ ਜੀ ਦੇ ਚਰਨ ਪੈ ਜਾਣ, ਉੱਥੋਂ ਸਭ ਡਰ ਭਉ ਸੰਸੇ ਖਤਮ ਹੋ ਜਾਂਦੇ।
ਇੱਥੇ ਇਸ ਨੂੰ ਭੂਤਾਂ ਦਾ ਏਰੀਆ ਵੀ ਸ਼ਾਇਦ ਉਸ ਵੇਲੇ ਕਿਹਾ ਜਾਂਦਾ ਰਿਹਾ।
ਬਿਲਕੁਲ, ਤਾਂ ਹੀ ਮੈਂ ਬੇਨਤੀ ਕੀਤੀ ਵੀ ਮਾਖੋ ਦੈਂਤ ਇਹ ਪ੍ਰਚਲਿਤ ਸੀ ਸ਼ਬਦ ਵੀ ਇਹ ਭੂਤਾਂ ਦਾ ਏਰੀਆ ਹੈ। ਇਹ ਇਕੱਲਾ ਇੱਥੇ ਨਹੀਂ, ਜਦੋਂ ਗੁਰੂ ਅਮਰਦਾਸ ਮਹਾਰਾਜ ਗੋਇੰਦਵਾਲ ਸਾਹਿਬ ਆਏ ਤੇ ਉੱਥੇ ਵੀ ਇੱਦਾਂ ਦੀ ਕਥਾ ਜਿਹੜੀ ਅਸੀਂ ਇਤਿਹਾਸ ਵਿੱਚ ਪੜ੍ਹਦੇ ਹਾਂ ਵੀ ਉੱਥੇ ਵੀ ਇੱਦਾਂ ਸਹਿਮ ਸੀ ਲੋਕਾਂ 'ਚ, ਭੂਤਾਂ ਨੂੰ ਲੈ ਕੇ ਡਰ ਸੀ। ਤੋ ਸਾਡਾ ਕਨਸੈਪਟ ਹੀ ਸਿੱਖ ਇਤਿਹਾਸ ਦਾ ਇਹ ਆ ਵੀ ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਜਿੱਥੇ ਗੁਰੂ ਜੀ ਦੇ ਚਰਨ ਪੈ ਜਾਣ, ਉਹ ਧਰਤੀ ਗੁਰਬਾਣੀ ਕਹਿੰਦੀ ਵੀ ਪੂਜਣ ਯੋਗ ਹੋ ਜਾਂਦੀ ਹੈ। ਤੋ ਮਹਾਰਾਜ ਨੇ ਫਿਰ ਇਸ ਤਰੀਕੇ ਨਾਲ ਇਹਦਾ ਨਾਂ ਫਿਰ ਚੱਕ ਨਾਨਕੀ ਰੱਖਿਆ। ਤੇ ਗਿਆਨੀ ਗਿਆਨ ਸਿੰਘ ਵੈਸੇ ਤਵਾਰੀਖ ਗੁਰੂ ਖਾਲਸਾ 'ਚ ਲਿਖਦੇ ਆ ਵੀ ਇਹਦਾ ਚੱਕ ਨਾਨਕੀ ਤੋਂ ਜਿਹੜਾ ਅਨੰਦਪੁਰ ਸਾਹਿਬ ਨਾਂ ਪਿਆ, ਉਹ ਕਿਵੇਂ ਪਿਆ। ਇੱਕ ਦਿਨ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਬੈਠੇ ਆ, ਸੁੰਦਰ ਦੀਵਾਨ ਸਜਿਆ ਹੋਇਆ, ਤੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਉਦੋਂ ਉਮਰ ਛੋਟੀ, ਤੇ ਮਹਾਰਾਜ ਨੇ ਬੜੇ ਪਿਆਰ ਨਾਲ ਕਿਹਾ ਵੀ ਬੇਟਾ ਕੁਛ ਬਾਣੀ ਵੀ ਕੰਠ ਕੀਤੀ। ਤੇ ਹਜੂਰ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੇ ਉਦੋਂ ਗੋਬਿੰਦ ਰਾਏ ਸੀ, ਉਹਨਾਂ ਨਮਸਕਾਰ ਕੀਤੀ, ਕਹਿਣ ਲੱਗੇ ਮਹਾਰਾਜ ਆਪ ਜੀ ਦੀ ਕਿਰਪਾ, ਮਾਂ ਜੀ ਦੇ ਆਸ਼ੀਰਵਾਦ ਸਦਕਾ ਬੇਅੰਤ ਬਾਣੀਆਂ ਕੰਠ ਕਰ ਲਈਆਂ, ਹੁਣ ਤਾਂ ਮੈਨੂੰ ਆਨੰਦ ਸਾਹਿਬ ਵੀ ਕੰਠ ਹੋ ਗਿਆ। ਸੱਚੇ ਪਾਤਸ਼ਾਹ ਕਹਿਣ ਲੱਗੇ ਸੰਗਤ ਜੀ ਅੱਜ ਸਾਡਾ ਸਾਹਿਬਜ਼ਾਦਾ ਸੰਗਤ ਵਿੱਚ ਆਨੰਦ ਦਾ ਪਾਠ ਸੁਣਾਵੇਗਾ। ਆਨੰਦ ਸਾਹਿਬ ਦੀ ਬਾਣੀ ਤਾਂ ਵੈਸੇ ਹੀ ਆਨੰਦ ਦਿੰਦੀ ਹੈ, ਤੇ ਜਦੋਂ ਪੜ੍ਹਨ ਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਹੋਣ ਤੇ ਉਦੋਂ ਆਨੰਦ ਕਿੰਨਾ ਬਣਿਆ ਹੋਵੇਗਾ।
ਆਨੰਦ ਦੇਣ ਵਾਲਾ ਇਲਾਕਾ, ਆਨੰਦ ਦੀ ਬਾਣੀ, ਤੇ ਜਿਹੜਾ ਗੁਰੂ ਬਾਣੀ ਪੜ੍ਹਨ ਲੱਗਾ ਉਹ ਵੀ ਆਨੰਦ ਨਾਲ ਭਰਪੂਰ, ਤੇ ਜਿਹੜੀ ਸੰਗਤ ਨੇ ਆਨੰਦ ਨਾਲ ਬੈਠ ਕੇ ਸੁਣਿਆ। ਜਦੋਂ ਮਹਾਰਾਜ ਨੇ ਪੜ੍ਹਿਆ ਫਿਰ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵੱਜੀਆਂ ਵਧਾਈਆਂ। ਸਾਰਾ ਆਨੰਦ ਸਾਹਿਬ ਦਾ ਪਾਠ ਕੀਤਾ। ਉਸ ਤੋਂ ਬਾਅਦ ਸਤਿਗੁਰੂ ਮਹਾਰਾਜ ਦੇ ਮਨ ਵਿੱਚ ਆਇਆ ਵੀ ਸਾਹਿਬਜ਼ਾਦੇ ਨੇ ਕਿੱਡੇ ਪਿਆਰ ਆਨੰਦ ਵਿੱਚ ਆਨੰਦ ਦੀ ਬਾਣੀ ਪੜ੍ਹੀ ਆ, ਤੇ ਸਾਡਾ ਦਿਲ ਕਰਦਾ ਵੀ ਇਸ ਧਰਤੀ ਦਾ ਨਾਮ ਬਦਲ ਕੇ ਅਨੰਦਪੁਰ ਸਾਹਿਬ ਰੱਖ ਦਈਏ। ਤਾਂ ਮਹਾਰਾਜ ਨੇ ਫਿਰ ਇਹਦਾ ਨਾਂ ਅਨੰਦਪੁਰ ਰੱਖਿਆ। ਅਨੰਦਪੁਰ ਦਾ ਸੰਕਲਪ ਬਹੁਤ ਵੱਡਾ। ਇੱਥੇ ਬਿਲਕੁਲ ਨੇੜੇ ਇੱਕ ਪਿੰਡ ਆ ਮੋਇਆਂ ਦੀ ਮੰਡੀ। ਤੁਸੀਂ ਦੇਖੋ ਮੋਇਆਂ ਦੀ ਮੰਡੀ, ਤੁਹਾਨੂੰ ਨਾਂ ਤੋਂ ਹੀ ਪਤਾ ਲੱਗੇਗਾ ਵੀ ਮਰਿਆਂ ਦੀ ਮੰਡੀ। ਇਹਦੇ ਜਦੋਂ ਅਸੀਂ ਪਿਛੋਕੜ 'ਚ ਗਏ ਇੱਕ ਵਾਰ, ਤੇ ਕਾਫੀ ਕੁਝ ਫਰੋਲਣ ਤੋਂ ਬਾਅਦ ਇਹ ਪਤਾ ਲੱਗਾ ਵੀ ਜਿਹੜਾ ਸਿੱਖ ਪੂਰੀ ਦੁਨੀਆ 'ਚੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਅਨੰਦਪੁਰ ਸਾਹਿਬ ਆਉਂਦਾ ਹੁੰਦਾ ਸੀ ਨਾ, ਤੇ ਉਹ ਆਪਣੇ ਨਾਲ ਜਮ੍ਹਾਂ ਕੀਤੀ ਕੁਛ ਪੂੰਜੀ ਲੈ ਕੇ ਆਉਂਦਾ ਹੁੰਦਾ ਸੀ, ਤੇ ਉਹ ਮੋਇਆਂ ਦੀ ਮੰਡੀ ਜਮ੍ਹਾਂ ਕਰਾ ਦਿੰਦਾ ਹੈ। ਮੋਇਆਂ ਦੀ ਮੰਡੀ ਦੋ ਚੀਜ਼ਾਂ ਲਈ ਮਸ਼ਹੂਰ ਸੀ, ਇੱਕ ਬਾਲਣ ਵਾਸਤੇ ਤੇ ਇੱਕ ਕਫਨ ਵਾਸਤੇ। ਵੀ ਜੇ ਅਸੀਂ ਇੱਥੇ ਗੁਰੂ ਦੇ ਚਰਨਾਂ 'ਚ ਰਹਿ ਕੇ ਸ਼ਹੀਦੀਆਂ ਪਾ ਗਏ ਤੇ ਸਾਡੇ ਘਰਦਿਆਂ ਨੂੰ ਨਹੀਂ ਉਡੀਕਣਾ, ਇਹ ਤੋਂ ਪਵਿੱਤਰ ਧਰਤੀ ਕੋਈ ਨਹੀਂ। ਜੇ ਸਾਡਾ ਸਰੀਰ ਇੱਥੇ ਅਸੀਂ ਕੌਮ ਦੇ ਲੇਖੇ ਲੱਗ ਗਏ ਤੇ ਫਿਰ ਸਾਡਾ ਸੰਸਕਾਰ ਵੀ ਇੱਥੇ ਕਰ ਦੇਣਾ। ਇਹ ਨਾ ਸੋਚਿਓ ਵੀ ਪਿੱਛੋਂ ਕੋਈ ਬਾਲਣ ਦਾ ਪ੍ਰਬੰਧ ਕਰੇਗਾ, ਕਫਨ ਦਾ ਕਰੇਗਾ। ਇਹ ਮੋਇਆਂ ਦੀ ਮੰਡੀ 'ਚ ਪੈਸੇ ਜਮ੍ਹਾਂ ਹੁੰਦੇ, ਤੇ ਮੋਇਆਂ ਦੀ ਮੰਡੀ 'ਚੋਂ ਫਿਰ ਕਫਨ ਤੇ ਬਾਲਣ ਦੋ ਚੀਜ਼ਾਂ ਹੀ ਆਉਂਦੀਆਂ, ਤੇ ਫਿਰ ਇੱਥੇ ਸੰਸਕਾਰ ਸਿੰਘਾਂ ਦੇ ਉਹਨਾਂ ਦੇ ਹੋ ਜਾਂਦੇ ਰਹੇ। ਤੇ ਅਸੀਂ ਵੇਂਹਦੇ ਰਹੇ ਨਿੱਕੇ ਹੁੰਦੇ ਵੀ ਜਦੋਂ ਕੋਈ ਸਿੱਖ ਅਨੰਦਪੁਰ ਸਾਹਿਬ ਦੀ ਯਾਤਰਾ ਤੇ ਜਾਂਦਾ ਹੁੰਦਾ ਸੀ ਨਾ, ਤੇ ਘਰਦਿਆਂ ਨੇ ਕੀ ਜਿਹੜੇ ਗੁਆਂਢਣਾ ਸੀ ਉਹਨਾਂ ਨੇ ਆ ਕੇ ਕਹਿਣਾ ਵੀ ਜਿਹੜੇ ਕੱਪੜੇ ਤੁਹਾਡਾ ਬਾਪੂ ਪਾ ਕੇ ਅਨੰਦਪੁਰ ਸਾਹਿਬ ਗਿਆ ਨਾ, ਇਹ ਕੱਪੜੇ ਧੋਣ ਦੀ ਸੇਵਾ ਸਾਨੂੰ ਦੇ ਦਿਓ, ਵੀ ਹੋ ਸਕਦਾ ਇਹਦੇ ਚੋਂ ਕੋਈ ਕਿਣਕਾ ਮਾਤਰ ਧੂੜ ਉੱਥੋਂ ਦੀ Sri Anandpur Sahib ਦੀ ਉਹ ਸਾਡੇ ਘਰ 'ਚ ਵੀ ਆ ਜਾਵੇ। ਮਤਲਬ ਐਡਾ ਵੱਡਾ ਇਹ ਜਿਹੜਾ ਸਾਡਾ ਅਨੰਦਪੁਰ ਸਾਹਿਬ ਦਾ ਵੱਡਾ ਕਨਸੈਪਟ ਆ। ਤੇ ਸਭ ਤੋਂ ਵੱਡੀ ਗੱਲ ਵੀ ਜਦੋਂ ਅਸੀਂ ਅੰਮ੍ਰਿਤ ਛਕਦੇ ਹਾਂ, ਸਾਨੂੰ ਕਿਹਾ ਜਾਂਦਾ ਵੀ ਅਸੀਂ ਵਾਸੀ ਅਨੰਦਪੁਰ ਸਾਹਿਬ ਦੇ ਹਾਂ। ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ। ਅਨੰਦਪੁਰ ਦੀ ਧਰਤੀ ਤੇ ਦੋ ਚੀਜ਼ਾਂ ਮਿਲਦੀਆਂ, ਗੁਰੂ ਵੀ ਤੇ ਪਿਤਾ ਵੀ। ਗੁਰੂ ਦੇ ਰੂਪ 'ਚ ਗੁਰੂ ਗ੍ਰੰਥ ਸਾਹਿਬ ਹਾਜ਼ਰ ਆ, ਪਿਤਾ ਦੇ ਰੂਪ 'ਚ ਅਸੀਂ ਜਦੋਂ ਖਾਲਸਾ ਪੰਥ ਜਦੋਂ ਅਸੀਂ ਸ਼ਾਮਲ ਹੁੰਦੇ ਹਾਂ ਪੰਥ ਦੇ ਅੰਦਰ, ਤੇ ਸਾਨੂੰ ਦੱਸਿਆ ਜਾਂਦਾ ਵੀ ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਆ ਤੇ ਸਾਡੇ ਪਿਤਾ ਦਾ ਘਰ ਆ। ਇਸ ਧਰਤੀ ਨਾਲ ਸਾਡਾ ਇੰਨਾ ਪਿਆਰ ਆ ਵੀ ਜਦੋਂ 1805 'ਚ ਸੰਧੀ ਹੋਈ ਅੰਗਰੇਜ਼ਾਂ ਦੀ ਸਿੰਘ ਦੀ, ਜਿਹਨੂੰ ਰੋਪੜ ਦੀ ਸੰਧੀ ਕਿਹਾ ਜਾਂਦਾ, ਸਤਲੁਜ ਦੀ ਸੰਧੀ, ਵੀ ਅੰਗਰੇਜ਼ਾਂ ਦੇ ਇਲਾਕੇ 'ਚ ਇਹ ਰਿਹਾ ਤੇ ਮਹਾਰਾਜਾ ਰਣਜੀਤ ਸਿੰਘ ਸਤਲੁਜ ਤੋਂ ਪਰੇ ਪਰੇ, ਤੇ ਲਿਖਤੀ ਹੋ ਗਿਆ ਵੀ ਤੁਸੀਂ ਇੱਧਰ ਨਹੀਂ ਆਓਗੇ ਤੇ ਸਾਡੀ ਫੌਜ ਉੱਧਰ ਨਹੀਂ ਜਾਊਗੀ। ਪਰ ਜਦੋਂ ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਆਇਆ ਤੇ ਨਿਹੰਗ ਸਿੰਘ ਚੜ੍ਹ ਕੇ ਤੇ ਸਤਲੁਜ ਪਾਰ ਕਰਕੇ ਇੱਥੇ ਪਹੁੰਚ ਗਏ, ਸਿੱਖ ਇੱਥੇ ਪਹੁੰਚ ਗਏ। ਅੰਗਰੇਜ਼ਾਂ ਨੇ ਚਿੱਠੀ ਲਿਖੀ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਤੁਸੀਂ ਸੰਧੀ ਭੰਗ ਕੀਤੀ। ਉਹਨੇ ਕਿਹਾ ਮੈਂ ਭੰਗ ਨਹੀਂ ਕੀਤੀ। ਕਹਿੰਦਾ ਤੁਹਾਡੇ ਸਿੱਖ ਇੱਥੇ ਪਹੁੰਚ ਗਏ ਆ, ਉਹ ਜੈਕਾਰੇ ਲਾਉਣ ਡਏ ਆ। ਤੇ ਮਹਾਰਾਜਾ ਰਣਜੀਤ ਸਿੰਘ ਦਾ ਜਵਾਬ ਸੀ ਵੀ ਇਹਨਾਂ ਨੂੰ ਛੇੜਿਓ ਨਾ, ਇਹਨਾਂ ਨੂੰ ਕੁਛ ਕਿਹੋ ਨਾ, ਇਹ ਜੈਕਾਰੇ ਲਾ ਕੇ ਪਿਤਾ ਦੀ ਗੋਦ 'ਚ ਆਏ ਆ ਤੇ ਇਹ ਆਨੰਦ ਲੈਣ ਤੋਂ ਬਾਅਦ, ਬਾਣੀ ਪੜ੍ਹਨ ਤੋਂ ਬਾਅਦ, ਮਹੱਲਾ ਕੱਢਣ ਤੋਂ ਬਾਅਦ ਇੱਥੋਂ ਚਲੇ ਜਾਣਗੇ, ਪਰ ਜੇ ਤੁਸੀਂ ਇਹਨਾਂ ਨੂੰ ਛੇੜੋਗੇ ਕਦੇ ਨਹੀਂ ਜਾਣਗੇ। ਫਿਰ ਉਹ ਤੋਂ ਬਾਅਦ ਇਤਿਹਾਸ ਵਿੱਚ ਲਿਖਿਆ ਹੈ ਵੀ ਫਿਰ ਇੱਕ ਸਪੈਸ਼ਲ ਦਿਨ ਮੁਕਰਰ ਕਰਤਾ ਸੀ ਇੱਕ ਮਹੀਨਾ, ਜਦੋਂ ਹੋਲਾ ਮਹੱਲਾ ਆਉਂਦਾ ਹੁੰਦਾ ਸੀ ਤੇ ਅੰਗਰੇਜ਼ਾਂ ਨੇ ਖੁੱਲ੍ਹ ਦੇਤੀ ਸੀ ਵੀ ਜਿਹੜੇ ਸਿੱਖ ਆ ਉਹ ਇੱਥੇ ਆ ਕੇ ਗੁਰੂ ਦੇ ਘਰ ਤੇ ਉਹ ਅਨੰਦਪੁਰ ਸਾਹਿਬ ਆ ਸਕਦੇ ਆ, ਆਪਣਾ ਦਿਨ ਮਨਾ ਸਕਦੇ ਆ। ਤੋ ਅੱਜ ਵੀ ਅਸੀਂ ਤੇ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਸ਼ਤਾਬਦੀ ਤੇ ਪੂਰੀ ਦੁਨੀਆ ਦੇ ਅੰਦਰ, ਪੂਰੇ ਸੰਸਾਰ ਦੇ ਅੰਦਰ ਕਿ ਅਨੰਦਪੁਰ ਸਾਹਿਬ ਸਾਡਾ ਕੌਮੀ ਘਰ ਆ, ਸਾਡਾ ਪਿੰਡ ਆ, ਸਾਡਾ ਗੁਰੂ ਇੱਥੇ ਆ, ਸਾਡਾ ਪਿਤਾ ਇੱਥੇ ਆ ਤੇ ਇੱਥੋਂ ਦੀ ਚਰਨਾਂ ਦੀ ਧੂੜੀ, ਇੱਥੋਂ ਦੀ ਮਹਾਰਾਜ ਦੇ ਚਰਨਾਂ ਦੀ ਧੂੜੀ ਲੈਣ ਲਈ, ਆਪਣੇ ਜੀਵਨ ਨੂੰ ਪਵਿੱਤਰ ਕਰਨ ਲਈ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ 350 ਸਾਲਾ ਇੱਥੇ ਵੱਧ ਚੜ੍ਹ ਕੇ ਮਨਾਉਣਾ ਚਾਹੀਦਾ। ਠੀਕਰ ਫੋਰ ਦਲੀਸ ਸਿਰ ਪ੍ਰਭਪੁਰ ਕੀਆ ਪਇਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਮੈਂ ਸੋਗ, ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਇਹ ਪਾਵਨ ਸ਼ਬਦ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਹੈ। ਔਰ ਹਜ਼ੂਰ ਨੇ ਦੱਸਿਆ ਵੀ ਜਦੋਂ ਮਹਾਰਾਜ ਦੀ ਸ਼ਹਾਦਤ ਹੋਈ ਤੇ ਉਹਨਾਂ ਦੀ ਜਿੱਤ ਦੇ ਡੰਕੇ ਇਸ ਲੋਕ ਦੇ ਵਿੱਚ ਵੀ ਤੇ ਪਰਲੋਕ ਦੇ ਵਿੱਚ ਵੀ ਖੜਕੇ। ਔਰ ਮਹਾਰਾਜ ਨੇ ਆਪਣੀ ਬਾਣੀ 'ਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਸਾਕਾ ਲਿਖਿਆ ਹੈ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਸਾਕਾ ਉਹਨੂੰ ਕਹਿੰਦੇ ਨੇ ਵੀ ਜਦੋਂ ਸ਼ਹੀਦ ਹੋਣ ਵਾਲੇ ਨੂੰ ਪਤਾ ਹੋਵੇ ਵੀ ਮੈਂ ਜਿਹੜੀ ਧਰਤੀ ਤੇ ਚੱਲਿਆ ਉੱਥੋਂ ਸਰੀਰ ਕਰਕੇ ਜਿੰਦਾ ਵਾਪਸ ਨਹੀਂ ਆਵਾਂਗਾ, ਉਹਦੇ ਬਾਵਜੂਦ ਵੀ ਉਸ ਧਰਤੀ ਤੇ ਜਾ ਕੇ ਆਪਣਾ ਸਿਰ ਕੌਮ ਦੇ ਲੇਖੇ ਲਾਵੇ ਤੇ ਉਹਨੂੰ ਸਾਕਾ ਕਿਹਾ ਜਾਂਦਾ ਹੈ। ਤੋ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕੱਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਇਹ ਸਾਰੇ ਸ਼ਬਦ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਦੀ ਪ੍ਰਥਾਏਂ ਲਿਖੇ ਨੇ। ਤੋ ਮਹਾਰਾਜ ਦਾ ਇਹ 350 ਸਾਲਾ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਖਾਲਸਾ ਪੰਥ ਦੇ ਸਹਿਯੋਗ ਦੇ ਨਾਲ ਬਹੁਤ ਚੜ੍ਹਦੀ ਕਲਾ ਨਾਲ ਮਨਾਇਆ ਜਾ ਰਿਹਾ ਹੈ। 23 ਤਰੀਕ ਨੂੰ, 25 ਨੂੰ ਤੇ 29 ਨੂੰ ਵੱਡਾ ਦੀਵਾਨ ਜਿਹੜਾ ਸਜਣਾ ਹੈ, ਕਿਉਂਕਿ 23 ਤਰੀਕ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦਾ 350 ਸਾਲਾ ਗੁਰਿਆਈ ਪੁਰਬ ਹੈ, 25 ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਦਾ ਦਿਨ ਹੈ ਤੇ 29 ਤਰੀਕ ਨੂੰ ਜਿਹੜਾ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਕੀਰਤਪੁਰ ਸਾਹਿਬ ਤੋਂ ਸੀਸਗੰਜ ਸਾਹਿਬ ਤੱਕ ਇੱਕ ਮਹਾਨ ਨਗਰ ਕੀਰਤਨ ਸਜਾਇਆ ਜਾ ਰਿਹਾ ਜਲੌ ਦੇ ਰੂਪ 'ਚ, ਉਹ ਵੀ ਇੱਕ ਆਪਣੇ ਆਪ 'ਚ ਹੀ ਇੱਕ ਅਦਭੁਤ ਨਜ਼ਾਰਾ ਹੋਵੇਗਾ ਵੀ ਕਿਉਂਕਿ ਜਦੋਂ ਮਹਾਰਾਜ ਦਾ ਸੀਸ ਬਾਬਾ ਜੈਤਾ ਜੀ ਲੈ ਕੇ ਆਏ, ਉਹ ਪਹਿਲਾਂ ਕੀਰਤਪੁਰ ਸਾਹਿਬ ਆਏ, ਇੱਥੋਂ ਫਿਰ ਮਾਤਾ ਗੁਜਰੀ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ, ਕੁਝ ਹੋਰ ਸਿੱਖ ਉਹ ਫਿਰ ਅੱਗਲਵਾਂਢੀ ਗਏ ਤੇ ਉੱਥੋਂ ਫਿਰ ਜਿਸ ਰੂਪ 'ਚ ਉਹ ਲੈ ਕੇ ਆਏ ਤੇ ਜਿਵੇਂ ਫਿਰ ਸੀਸਗੰਜ ਸਾਹਿਬ ਲਿਆ ਕੇ ਸੰਸਕਾਰ ਕੀਤਾ, ਇਹ ਉਹ ਦਿਨ ਹੈ, ਇਹ ਵੀ ਦਿਨ ਜਿਹੜਾ ਇਹ ਬਹੁਤ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ। ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਚੜ੍ਹ ਕੇ ਇਹਨਾਂ ਸਮਾਗਮਾਂ ਦੇ ਵਿੱਚ ਹਿੱਸਾ ਲਓ।
ਨੌਵੇਂ ਪਾਤਸ਼ਾਹ ਦੀ ਇਸ ਅਦੁੱਤੀ ਸ਼ਹਾਦਤ ਲਈ ਅੱਜ ਹਰ ਇੱਕ ਸਿਜਦਾ ਕਰ ਰਿਹਾ, ਨਮਨ ਕਰ ਰਿਹਾ। Punjab ਦੇ ਵਿੱਚ ਵੱਖ-ਵੱਖ ਥਾਵਾਂ ਤੇ 350 ਸਾਲਾ ਸ਼ਤਾਬਦੀ ਮਨਾਈ ਜਾ ਰਹੀ ਹੈ। Punjab ਸਰਕਾਰ ਆਪਣੇ ਪੱਧਰ ਤੇ ਉਪਰਾਲੇ ਕਰ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੱਡੇ ਪੱਧਰ ਤੇ ਆਪਣੇ ਉਪਰਾਲੇ ਕੀਤੇ ਜਾ ਰਹੇ ਨੇ ਔਰ ਨੌਵੇਂ ਪਾਤਸ਼ਾਹ ਦੀ ਇਸ ਸ਼ਹੀਦੀ ਨੂੰ ਯਾਦ ਕੀਤਾ ਜਾ ਰਿਹਾ। ਅਸੀਂ ਭਾਗਾਂ ਵਾਲੇ ਹਾਂ, ਅਸੀਂ ਬਹੁਤ ਕਰਮਾਂ ਵਾਲੇ ਹਾਂ ਕਿ ਅਸੀਂ ਇਸ ਸ਼ਹਾਦਤ ਦੇ ਵਿੱਚ ਹਿੱਸਾ ਪਾ ਰਹੇ ਹਾਂ ਔਰ ਨਤਮਸਤਕ ਹੋ ਰਹੇ ਹਾਂ।